ਬਹੁਤ ਵੱਡੀ ਲੜਾਈ ਹੈ। ਇਹ ਤਾਂ ਠੀਕ ਹੈ ਵੀ ਇਸ ਲੜਾਈ 'ਚ ਈਰਾਨ ਤਾਂ ਤਬਾਹ ਹੋ ਜਾਊਗਾ, ਪਰ ਜੇ ਈਰਾਨ ਉਸ ਰਾਹ ਪੈ ਗਿਆ ਜਿਵੇਂ ਅਫਗਾਨਿਸਤਾਨ ਦੇ ਲੋਕ ਲੜੇ ਸੀ, ਆਰਥਿਕ ਤੌਰ ਤੇ ਤਬਾਹ ਹੋ ਜੂ, ਲੋਕ ਵੀ ਮਾਰੇ ਜਾਣਗੇ, ਪਰ ਅਮਰੀਕਾ ਦੇ ਗਲੇ ਦੀ ਹੱਡੀ ਬਣ ਜੂ ਫੇਰ।
ਈਰਾਨ ਤੁਹਾਨੂੰ ਲੱਗਦਾ ਕਿ ਉਹਦੇ ਕੋਲ ਇੰਨੀ ਤਾਕਤ ਹੈਗੀ ਆ ਕਿ ਉਹ ਅਮਰੀਕਾ ਦਾ, ਇਜ਼ਰਾਈਲ ਦਾ ਮੁਕਾਬਲਾ ਕਰ ਸਕਦਾ?
ਈਰਾਨ ਨੇ ਜਦੋਂ ਮੋੜਮਾ ਕੀਤਾ ਤਾਂ ਹੁਣ ਥੋੜੀ ਜਿਹੀ ਸੁਰਤ ਟਿਕਾਣੇ ਆਈ ਹੈ ਦੁਨੀਆ ਦੇ, ਹਾਂ ਵੀ ਮੂਹਰੋਂ ਕੋਈ ਟੱਕਰਿਆ, ਇਹ ਚਰਚਾ ਵੀ ਹੋਈ।
ਵੀ ਹੁਣ ਕੋਈ ਮੂਹਰਿਓਂ ਬਰਾਬਰ ਦਾ ਟੱਕਰਿਆ।
ਬਹੁਤ ਹੀ ਭਿਆਨਕ ਗੱਲ ਹੈ, ਦੁਨੀਆ 'ਚ ਐਂ ਤਾਂ ਕਿਤੇ ਨਹੀਂ ਵਾਪਰਦਾ ਹੋਣਾ। ਅਨਾਜ ਵਾਸਤੇ ਲੋਕ, ਖਾਣੇ ਵਾਸਤੇ ਲੋਕ ਇਕੱਠੇ ਹੋਏ ਹੋਣ ਭਾਂਡੇ ਲੈ ਕੇ, ਤੇ ਉਹ ਗੋਲੀਆਂ ਨਾਲ ਮਾਰ ਦਿੱਤੇ ਜਾਣ। ਮੁੰਡੇ ਦੋ ਆਟੇ ਦੀ ਬੋਰੀ ਲਿਆ ਰਹੇ, ਮਾਰੇ ਗਏ। ਯਾਨੀ ਕਿ ਇੱਕ ਤਰ੍ਹਾਂ ਸ਼ਿਕਾਰ ਖੇਡਿਆ ਜਾ ਰਿਹਾ ਜਿਵੇਂ ਕੋਈ। ਅਮਰੀਕੀ ਸਾਮਰਾਜ ਇਸ ਵੇਲੇ ਦੁਨੀਆ ਦਾ ਮੁੱਖ ਦੁਸ਼ਮਣ।
ਜੇਕਰ ਰਸ਼ੀਆ ਤੇ ਚਾਈਨਾ ਵੀ ਭਾਵੇਂ ਉਹ ਡਾਇਰੈਕਟਲੀ ਜਾਂ ਇਨਡਾਇਰੈਕਟਲੀ, ਖੁੱਲੇ ਤੌਰ ਤੇ ਜਾਂ ਬੈਕ ਤੇ ਸਪੋਰਟ ਕਰਦੇ ਆ, ਤਾਂ ਕੀ ਫਿਰ ਅਮਰੀਕਨ ਇੰਪੀਰੀਅਲਿਜ਼ਮ ਕਮਜ਼ੋਰ ਹੋ ਸਕਦਾ? ਕਿ ਜੰਗ ਦੇ ਸਿੱਟੇ ਸਿਰਫ ਭਿਆਨਕ ਹੀ ਹੁੰਦੇ ਆ, ਜੰਗ ਕੋਈ ਚੰਗਾ ਰਿਜ਼ਲਟ ਵੀ ਲੈ ਕੇ ਆਉਂਦੀ ਹੈ?
ਹਾਂ, ਉਹ ਇਸ ਗੱਲ ਤੇ ਨਿਰਭਰ ਕਰਦਾ ਵੀ ਜੰਗ ਹੱਕੀ ਆ ਕਿ ਨਿਹੱਕੀ।
ਹੂੰ। ਈਰਾਨ ਦੇ ਅਟੈਕ ਨੂੰ ਪੰਜਾਬ ਦੇ ਲੋਕ ਕਿੱਦਾਂ ਦੇਖਣ ਤੇ ਕੀ ਪੋਜੀਸ਼ਨ ਲੈਣ?
ਸਾਡੇ ਵਾਲੇ ਹਾਕਮਾਂ ਦੇ ਤਾਂ ਮੂੰਹ 'ਚ ਘੁੰਗਣੀਆਂ ਪਈਆਂ ਹੋਈਆਂ, ਤਾਂ ਬੋਲ ਹੀ ਨਹੀਂ ਰਹੇ ਇਹਨਾਂ ਨੂੰ ਤਾਂ, ਕਿਉਂਕਿ ਈਰਾਨ ਤੋਂ ਤੇਲ ਲੈਣਾ।